ਭਾਈ ਮਰਨ ਤੇ ਜਾਂਦੀਆਂ ਭੱਜ ਬਾਵਾਂ, ਭਾਈ ਗਿਆ ਜਿੱਡੀ ਕੋਈ ਹਾਰ ਨਹੀਂ ਆ। ਇਹ ਬਾਅਦ ਚ ਪਤਾ ਲੱਗਦਾ ਬੰਦਿਆਂ ਦੀ ਵੈਲਿਊ ਦਾ, ਜਦੋਂ ਤੁਹਾਡੇ ਕੋਲ ਨਹੀਂ ਰਹਿੰਦੇ। ਤੇ ਉਹ ਵੀ ਚਲੇ ਗਿਆ, ਮਾਂ ਪਿਓ ਚਲੇ ਗਏ, ਚਾਚੇ ਤਾਏ ਚਲੇ ਗਏ, ਮਾਮੇ ਚਲੇ ਗਏ। ਪਿੰਡ ਗਿਆ ਚਿੱਟੀਆਂ ਚੁੰਨੀਆਂ ਦੇਖੀਆਂ, ਮੈਂ ਕਿਹਾ ਸਾਰੇ ਕਿੱਥੇ ਚਲੇ ਗਏ ਯਾਰ'!
ਇਸ ਗੱਲ ਦਾ ਤੁਹਾਨੂੰ ਮਲਾਲ ਹੈ?
ਇਹ ਸਾਰਿਆਂ ਨਾਲ ਹੁੰਦਾ ਹੋਏਗਾ। ਬਚਪਨ 'ਚ ਭੂਆ ਆ, ਕੋਈ ਫੁੱਫੜ ਆ, ਕੋਈ ਚਾਚਾ ਆ, ਕੋਈ ਤਾਇਆ ਆ, ਮਾਂ ਬਾਪ ਆ, ਦੋਸਤ ਆ ਸਾਰੇ। ਫਿਰ ਇੱਕ ਇੱਕ ਕਰਕੇ ਮੇਲਾ ਵਿਛੜਦਾ ਜਾਂਦਾ। ਫਿਰ
ਤੁਹਾਨੂੰ ਕਦੀ ਐਂ ਲੱਗਿਆ ਕਿ ਮੈਂ ਆਪਣੇ ਪ੍ਰੋਫੈਸ਼ਨ 'ਚ ਕਿੱਤੇ 'ਚ ਇੰਨਾ ਮਸ਼ਰੂਫ ਰਿਹਾ ਕਿ ਰਿਸ਼ਤੇ ਖੁੱਸ ਗਏ?
ਬਹੁਤ ਲੱਗਦਾ। ਮੈਨੂੰ ਲੱਗਦਾ ਮੈਂ ਚੰਗਾ ਪੁੱਤ ਨਹੀਂ ਸਾਬਤ ਹੋਇਆ, ਚੰਗਾ ਪਤੀ ਨਹੀਂ ਸਾਬਤ ਹੋਇਆ, ਚੰਗਾ ਪਿਓ ਨਹੀਂ ਹੋਇਆ। ਫਿਰ ਵੀ ਮੈਨੂੰ ਪਿਆਰ ਕਰਦੇ ਆ। ਪੁੱਤ ਮੇਰੇ ਨਵੀਂ ਨੂੰ ਨਾਂ ਲੈ ਦੋ ਨਾ ਮੇਰਾ, ਉਹਦਾ ਰੰਗ ਲਾਲ ਹੋ ਜਾਂਦਾ। ਡੈਡੀ ਜੀ ਆਖਦਾ, ਡੈਡੀ ਜੀ ਦਾ ਫੋਨ।
ਹੂੰ
ਯੁਵਰਾਜ ਵੀ ਇਸੇ ਤਰ੍ਹਾਂ, ਗੈਰੀ ਗੁਰੂ ਵੀ ਇਸ ਤਰ੍ਹਾਂ। ਮਾਂ ਬਾਪ ਮੇਰੇ ਕਹਿੰਦੇ ਸਾਡੇ ਪੁੱਤਰ ਦਾ। ਜਦੋਂ ਫਿਰ ਨਾਂ ਹੋ ਗਿਆ ਮੇਰੇ ਫਾਦਰ ਸਾਹਿਬ ਖੈਰ ਸਾਰਾ ਕੁਝ ਦੇਖ ਕੇ ਗਏ। ਮਾਂ ਤੇ ਕੈਨੇਡਾ ਚਲੇ ਗਏ ਸੀ।
ਹੂੰ
ਐਵੇਂ ਮੈਂ ਜ਼ਿੱਦ ਕੀਤੀ, ਮੈਂ ਕਿਹਾ ਤੂੰ ਇੱਥੇ ਆ ਜਾ, ਹੁਣ ਮੈਂ ਐਮਪੀ ਬਣ ਗਿਆ।
ਹੂੰ
ਉਹ ਅਜੇ ਬਣੇ ਸੀ ਦੋ ਤਿੰਨ ਮਹੀਨੇ, ਉਹ ਫਾਇਰਿੰਗ ਹੋ ਗਈ ਉੱਥੇ, ਛੇ ਫਾਇਰ ਮਾਰਤੇ ਕਿਸੇ ਨੇ ਸਿਰ ਫਿਰੇ ਨੇ। ਉਹ ਮੈਂ ਤਾਂ ਅੱਧਾ ਘੰਟਾ ਪਹਿਲਾਂ ਹੀ ਨਿਕਲ ਗਿਆ ਸੀ।
ਅੱਛਾ ਜੀ।
ਉਹ ਕੁਰਸੀ ਤੇ ਹੀ ਮਾਰਦਾ ਰਿਹਾ ਫਾਇਰ ਪੇ ਦਾ ਪੁੱਤ, ਮੋਦੀ ਸਾਹਿਬ ਦੀ ਫੋ- ਉਹਦੇ ਤੇ ਫੋਟੋ, ਪਤਾ ਨਹੀਂ ਕੀ ਉਹਨੂੰ ਪ੍ਰੋਬਲਮ ਸੀ।
ਹਾਂਜੀ।
ਉਹ ਮਾਂ ਨੇ ਕਿਤੇ ਨਿਊਜ਼ ਦੇਖ ਲਈ, ਕੈਨੇਡੇ ਤੋਂ ਤਾਂ ਆ ਗਈ ਸੀ, ਦਿਲ 'ਚ ਉਹਦੇ ਵਹਿਮ ਪੈ ਗਿਆ।
ਹੂੰ
ਮਹੀਨੇ ਕੁ ਬਾਅਦ ਉਹਦੀ ਡੈਥ ਹੋ ਗਈ।
Very sad. ਹੂੰ
ਸਿਆਸਤ ਨੇ ਬਹੁਤ ਕੁਛ ਆਪਣਾ ਲਿਆ, ਬਹੁਤ ਕੁਛ ਖੋਇਆ ਮੈਂ।
ਜ਼ਿੰਦਗੀ 'ਚ ਹੰਸਰਾਜ ਹੰਸ ਨੇ ਗਵਾਇਆ ਕੀ ਹੈ?
ਸਭ ਤੋਂ ਮਹਿੰਗੀ ਚੀਜ਼ ਮੇਰੀ ਮਾਂ ਔਰ ਪਿਓ। ਪਹਿਲਾ ਇਲੈਕਸ਼ਨ ਹਰਿਆ, ਪਿਓ ਗਿਆ। ਦੂਜਾ ਜਦੋਂ ਐਮਪੀ ਤਾਂ ਬਣ ਗਿਆ ਜੀ, ਘਰ ਨਹੀਂ ਸੀ ਮਿਲਿਆ। ਮੈਂ ਚਾਹੁੰਦਾ ਮੇਰੀ ਮਾਂ ਮੇਰੇ ਨਾਲ ਰਵੇ, ਹੁਣ ਦੇਖੇ ਜਰਾ ਰਾਜ ਭਾਗ। ਉਹ ਗੋਲੀ ਚੱਲ ਗਈ, ਉਹ ਹੇਰਵੇ ਨਾਲ ਮਰ ਗਈ। ਮੈਂ ਬਥੇਰਾ ਕਿਹਾ, ਮੈਂ ਕਿਹਾ ਮਾਂ ਸੜਕ 'ਚ ਖੜਾ ਫਾਇਰ ਕਰਦਾ ਉਹ ਟੀਵੀ 'ਚ। ਕਹਿੰਦੀ ਨਹੀਂ, ਤੂੰ ਬਹੁਤ ਕੁੱਤੇ ਕੰਮ 'ਚ ਪੁੱਤ ਪੈ ਗਿਆ, ਇਸ ਕੰਮ 'ਚ ਪਿਆਰ ਤਾਂ ਕੋਈ ਕਰਦਾ ਨਹੀਂ, ਤੂੰ ਕਿਹੜੇ ਕੰਮ 'ਚ, ਆਪਾਂ ਕਿੱਡੇ ਸੋਹਣਾ ਕੰਮ ਸੀ ਤੇਰਾ।
ਹੂੰ
ਬਸ ਉਹਨੂੰ ਮਤਲਬ ਹੋਰ ਬਾਕੀ ਸਾਰਾ ਠੀਕ ਹੈ, ਅਦਰਵਾਈਜ਼ ਮੈਨੂੰ ਕੋਈ ਦੁੱਖ ਨਹੀਂ, ਕੋਈ ਹੇਰਵਾ ਨਹੀਂ,
ਜ਼ਿੰਦਗੀ 'ਚ ਵੱਡਾ ਦੁੱਖ ਤੁਹਾਨੂੰ ਇਹੀ ਜਾਪਦਾ ਜਾਂ ਕੋਈ ਹੋਰ ਦੁੱਖੀ ਪਲ ਰਿਹਾ?
ਹੋਰ ਕੋਈ ਦੁੱਖ ਨਹੀਂ। ਹੋਰ
ਪਿਛਲੇ ਦੌਰ ਦੇ ਅੰਦਰ ਹੰਸ ਜੀ ਕੋਈ ਕੋਈ ਇਹੋ ਜਿਹੀ ਘਟਨਾ ਜਿਹਨੇ ਹੰਸਰਾਜ ਹੰਸ ਨੂੰ ਸਭ ਤੋਂ ਵੱਧ ਦੁਖੀ ਕੀਤਾ? ਤੁਸੀਂ ਆਰਟਿਸਟ ਬੰਦੇ ਹੋ ਤੇ ਬੜੇ ਇਮੋਸ਼ਨਲ ਹੋ।
ਮੈਂ ਜ਼ਿਆਦਾਤਰ ਮੈਂ ਕਿਸੇ ਘਟਨਾ ਘੁਟਨਾ ਤੋਂ ਦੁਖੀ ਤਾਂ ਨਹੀਂ ਇੰਨਾ ਜ਼ਿਆਦਾ ਹੁੰਦਾ, ਪਰ ਆਰਟਿਸਟ ਜਿੱਦਾਂ ਤੁਸੀਂ ਆਪ ਹੀ ਕਿਹਾ ਕੋਮਲ ਹਿਰਦਾ ਹੁੰਦਾ, ਤੇ ਜਦੋਂ ਕਿਤੇ ਵੀ ਕੋਈ ਜੀ ਮਰਦਾ ਉਹ ਲੱਗਦਾ ਸਾਡਾ ਹੀ ਜੀ ਮਰਦਾ। ਤੇ ਪੂਰੀ ਦੁਨੀਆ 'ਚ ਮੇਰੀ ਲਾਈਨ ਸੂਫੀਜ਼ਮ ਹੈ, ਤਾਂ ਅਸੀਂ ਤਾਂ ਪੂਰੀ ਦੁਨੀਆ ਲਈ ਪ੍ਰੇ ਕਰਨ ਵਾਲੇ ਲੋਕ ਹਾਂ।
ਹੂੰ
ਤੇ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਇੱਕ ਦਿਨ ਬੜਾ ਅੱਛਾ ਬਿਆਨ ਦਿੱਤਾ, ਕਹਿੰਦੇ ਸਾਰੇ ਐਮਪੀ ਠੀਕ ਹੈ, ਕਿ ਇੱਕ ਸਾਂਝਾ ਵੀ ਐਮਪੀ ਹੈ ਸਾਰਿਆਂ ਦਾ, ਉਹ ਕਹਿੰਦੇ ਉਹ ਮਲੰਗ ਹੰਸਰਾਜ ਹੰਸ।
ਜੀ।
ਤੇ ਮੈਨੂੰ ਸਾਰੀਆਂ ਪਾਰਟੀਆਂ ਵਾਲੇ ਉੱਥੇ, ਮੈਨੂੰ ਕਿਸੇ ਤੋਂ ਬੋ ਨਹੀਂ ਆਉਂਦੀ, ਮੈਂ ਸਾਰਿਆਂ ਨਾਲ ਬਹਿ ਬੂ ਜਾਂਦਾ ਹੁੰਦਾ ਸੈਂਟਰ। ਮੈਂ ਕਹਿੰਦਾ ਤੁਹਾਡਾ ਗੁਲਾਮ, ਤੁਹਾਡਾ ਨੌਕਰ ਬੈਠਾ ਦਿੱਲੀ 'ਚ।